ਕਿ ਮੀਟ ਦੀ ਦੁਕਾਨ ਆ, ਸੂਰ ਦਾ ਮੀਟ ਮਿਲਦਾ, ਉਹਨੇ ਆਪਣੀ ਕੰਧ ਤੇ ਪ੍ਰਮਾਤਮਾ ਦੀਆਂ ਸਾਰੇ ਭਗਵਾਨ ਫੋਟੋਆਂ ਨੇ ਉੱਥੇ, ਹਿੰਦੂ ਦੇਵੀ ਦੇਵਤਾ ਦੀਆਂ, ਸਿੱਖ ਦੇਵੀ ਦੇਵਤਾ ਦੀਆਂ, ਗੁਰੂਆਂ ਦੀਆਂ, ਸਿੱਖਾਂ ਦੇ। ਤੇ ਅਸੀਂ ਉੱਥੇ ਜਦੋਂ ਜਾ ਕੇ ਗੱਲ ਕੀਤੀ ਕਿ ਇਹ ਤੁਸੀਂ ਫੋਟੋਆਂ ਕਿਉਂ ਲਾਈਆਂ, ਉਹਨਾਂ ਦਾ ਇੱਕੋ ਹੀ ਜਵਾਬ ਸੀਗਾ, ਸਾਨੂੰ ਇਹ ਪਤਾ ਹੀ ਨਹੀਂ ਹੈ ਕਿ ਇਹ ਫੋਟੋਆਂ ਲਾਈਆਂ ਕਿਹਨੇ। ਜੇ ਉਹਨਾਂ ਨੂੰ ਪਤਾ ਹੀ ਨਹੀਂ ਹੈ ਤੇ ਉਹਨਾਂ ਦੀਆਂ ਪ੍ਰਾਪਰਟੀ ਤੇ ਜਾਂ ਉਹਨਾਂ ਦੀਆਂ ਦੀਵਾਰਾਂ ਤੇ ਇਹ ਫੋਟੋਆਂ ਆ ਕੇ ਕਿੱਦਾਂ ਗਈਆਂ? ਇਹ ਫੋਟੋਆਂ ਲਾਉਣ ਦਾ ਮਕਸਦ ਕੀ ਹੈ ਉਹਨਾਂ ਦਾ? ਕਿ ਇੱਥੇ ਜੀ ਕੋਈ ਬਾਥਰੂਮ ਨਾ ਕਰੇ ਜਾਂ ਕੂੜਾ ਨਾ ਸੁੱਟੇ। ਬੰਦਾ ਪੁੱਛੇ, ਇਹ ਭਗਵਾਨ ਨੇ ਕਿ ਯਾਰ ਤੁਹਾਡੇ ਯਾਰ ਚੌਂਕੀਦਾਰ ਨੇ? ਤੇ ਇਹ ਜਿਹੜੇ ਧਰਮ ਦੇ ਠੇਕੇਦਾਰ ਬਣੇ ਫਿਰਦੇ, ਇਹ ਸਿਰਫ ਸੋਸ਼ਲ ਮੀਡੀਆ ਤੇ ਰੱਬ ਰੱਬ ਕਰਨ ਜੋਗੇ ਨੇ। ਅਸੀਂ ਸਿਰਫ ਧਰਮ ਦੇ ਪਿੱਛੇ ਲੜਨ ਮਰਨ ਚੱਲ ਜਾਂਦੇ ਆ, ਸੋਸ਼ਲ ਮੀਡੀਆ ਤੇ ਗਾਲਾਂ ਕੱਢ ਲਈਆਂ ਜਾਂ ਸੋਸ਼ਲ ਮੀਡੀਆ ਤੇ ਰੱਬ ਨਾਲ ਫੋਟੋਆਂ ਪਾ ਲਈਆਂ।
ਜੋ ਇਸ ਤਰ੍ਹਾਂ ਦੀਆਂ ਬੇਅਦਬੀਆਂ ਹੁੰਦੀਆਂ ਨੇ, ਉਹ ਸਾਹਮਣੇ ਕਿਉਂ ਨਹੀਂ ਆਉਂਦੇ? ਅਸੀਂ ਦੇਖਿਆ ਉਦੋਂ ਤਾਂ ਬੜਾ ਸੋਸ਼ਲ ਮੀਡੀਆ ਤੇ ਰੌਲਾ ਪਾਉਂਦੇ ਨੇ। ਕੀ ਗੱਲ, ਇਹ ਬੇਅਦਬੀ ਨਹੀਂ ਦਿਖੀ ਉਹਨਾਂ ਨੂੰ?
ਭਾਜੀ ਵੇਖੋ, ਨਾ ਤਾਂ ਮੈਂ ਕਿਸੇ ਧਰਮ ਦਾ ਠੇਕੇਦਾਰ, ਨਾ ਹੀ ਮੈਂ ਇਕੱਲੇ ਨੇ ਠੇਕਾ ਲਿਆ। ਤੇ ਜਿਹੜੇ ਤੁਸੀਂ ਉਹ ਧਰਮ ਦੇ ਠੇਕੇਦਾਰ ਕਹਿ ਰਹੇ ਹੋ, ਉਹ ਸਿਰਫ ਫੇਮ ਆ ਸੋਸ਼ਲ ਮੀਡੀਆ ਤੇ ਕਿ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਜਾਂ ਇਹਨਾਂ ਨੂੰ ਪ੍ਰੋਗਰਾਮਾਂ ਤੇ ਬੁਲਾ ਲਓ, ਇਹਨਾਂ ਦੇ ਸਰੋਪੇ ਪਾ ਲਓ, ਇਹ ਉਹਦੇ ਚ ਵਾਹ ਵਾਹੀ ਚ ਖੁਸ਼ ਰਹਿੰਦੇ। ਸਾਨੂੰ ਕਈ ਵਾਰ ਸੁਣਨ ਨੂੰ ਮਿਲਦਾ, ਭਾਜੀ ਇੱਥੇ ਕੂੜਾ ਬੜਾ ਸੁੱਟਦੇ ਸੀ ਲੋਕੀ, ਅਸੀਂ ਤਾਂ ਭਗਵਾਨਾਂ ਦੀਆਂ ਫੋਟੋਆਂ ਲਾਤੀਆਂ, ਇੱਥੇ ਬਾਥਰੂਮ ਕਰ ਜਾਂਦਾ ਸੀ ਤਾਂ। ਤੁਹਾਡੇ ਵੀ ਕੋਈ ਪੁਰਖ ਹੋਣੇ ਨਾ ਬਜ਼ੁਰਗ, ਕੋਈ ਮਰ ਗਏ ਹੋਣੇ, ਦਾਦੇ ਪੜਦਾਦੇ, ਉਹਨਾਂ ਦੀਆਂ ਫੋਟੋਆਂ ਲਾਓ, ਫੇਰ ਤੁਹਾਨੂੰ ਅਹਿਸਾਸ ਹੋਵੇ ਕਿ ਬੇਅਦਬੀ ਕੀ ਹੁੰਦੀ। ਇੱਥੇ ਕੂੜਾ ਸੁੱਟਦੇ, ਭਗਵਾਨਾਂ ਦੀਆਂ ਫੋਟੋਆਂ ਲਵਾਤੀਆਂ, ਆਪਣੀ ਟੋਰ ਵਿਖਾਤੀ ਮੁਹੱਲੇ 'ਚ, ਹੁਣ ਇੱਥੇ ਕੋਈ ਕੂੜਾ ਨਹੀਂ ਸੁੱਟੇਗਾ। ਉਹੋ ਜਿਹੇ ਸ਼ਦਾਈ ਉਹ ਹੁੰਦੇ ਨੇ ਜਿਹੜੇ ਫੇਰ ਵੀ ਸੁੱਟ ਦਿੰਦੇ ਨੇ। ਇੱਕ ਬੰਨੇ ਆਪਣੇ ਘਰ ਰੱਬ ਪੂਜਣ ਦੇ, ਦੂਜੇ ਬੰਨੇ ਤੋਂ ਤੁਹਾਡੇ ਸਾਹਮਣੇ ਰੱਬ ਦੀ ਬੇਅਦਬੀ ਹੁੰਦੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਰਾਮਬਾਗ ਦੀਆਂ, ਜਿੱਥੇ ਕਿ ਵਰੁਣ ਸਿੰਘ ਜਿਹੜੇ ਕਿ ਸੋਸ਼ਲ ਵਰਕਰ ਨੇ, ਸਮਾਜ ਸੇਵੀ ਨੇ, ਅਕਸਰ ਸਮਾਜ ਦੀਆਂ ਗੱਲਾਂ ਕਰਦੇ ਨੇ, ਅਕਸਰ ਸਮਾਜ ਦੇ ਮੁੱਦੇ ਦੀ ਇਹ ਬਹਿਸਦੇ ਨੇ। ਅੱਜ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ, ਜਿੱਥੇ ਕਿ ਇੱਕ ਮੀਟ ਦੀ ਸ਼ਾਪ ਦੀ ਦੁਕਾਨ ਹੈ, ਜਿਹੜੇ ਕਿ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਸ਼ਿਕਾਰ ਦਾ ਮੀਟ ਜਿਹਨੂੰ ਕਹਿੰਦੇ ਨੇ, ਸੂਰ ਦਾ ਮੀਟ ਕਹਿੰਦੇ ਨੇ, ਉਹਦੇ ਲਾਗੇ ਹੀ ਜਿਹੜੀ ਦੁਕਾਨ ਨੇ, ਉੱਥੇ ਤੁਸੀਂ ਦੇਖ ਸਕਦੇ ਹੋ ਭਗਵਾਨਾਂ ਦੀਆਂ ਜਿਹੜੀਆਂ ਫੋਟੋਆਂ ਲਾਈਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕੱਲੇ ਕੱਲੇ ਭਗਵਾਨ ਦੀ ਫੋਟੋ ਲਾਈ ਆ, ਬੇਅਦਬੀ ਕੀਤੀ ਜਾਂਦੀ ਆ। ਥੱਲੇ ਅਸੀਂ ਦੇਖਿਆ ਕੂੜੇ ਦੇ ਢੇਰ ਵੀ ਨੇ। ਤੇ ਜਦੋਂ ਦਾ ਲੱਗਾ ਪਤਾ ਵਰੁਣ ਸਿੰਘ ਨੂੰ, ਤੇ ਅੱਜ ਉਹ ਟੀਮ ਜਿਹੜੀ ਆ ਮੌਕੇ ਤੇ ਪਹੁੰਚੀ ਹੈ। ਗੱਲਬਾਤ ਵੀ ਕਰਾਂਗੇ ਵਰੁਣ ਸਿੰਘ ਨਾਲ। ਵਰੁਣ ਸਿੰਘ, ਕੀ ਹੈ ਸਾਰਾ ਮਾਮਲਾ, ਦਰਸ਼ਕਾਂ ਸਾਂਝਾ ਕਰ ਦਿਓ। ਕਿੰਨੇ ਚਿਰ ਤੋਂ ਇਹ ਬੇਅਦਬੀ ਹੁੰਦੀ ਆ ਰਹੀ ਹੈ, ਅੱਜ ਤੱਕ ਧਿਆਨ ਕਿਉਂ ਨਹੀਂ ਕਿਸੇ ਦਾ ਗਿਆ ਪਿਆ?
ਪਹਿਲਾਂ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਦੇਖੋ ਜੀ, ਇਹ ਬੇਅਦਬੀ ਬਹੁਤ ਲੰਬੇ ਸਮੇਂ ਤੋਂ ਹੁੰਦੀ ਆ ਰਹੀ ਹੈ। ਅਸੀਂ ਅੱਗੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇਹਦੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ ਕਿ ਜਿੱਥੇ ਵੀ ਕੋਈ ਫੋਟੋਆਂ ਲੱਗੀਆਂ ਹੁੰਦੀਆਂ, ਚਾਹੇ ਉਹ ਗਲੀਆਂ 'ਚ ਲੱਗੀਆਂ ਹੋਣ ਜਾਂ ਮੀਟ ਦੀਆਂ ਦੁਕਾਨਾਂ ਤੇ ਲੱਗੀਆਂ ਹੋਣ, ਕਿਤੇ ਵੀ ਲੱਗੀਆਂ ਹੋਣ, ਅਸੀਂ ਉਹਨਾਂ ਨੂੰ ਉਤਾਰਦੇ ਹਾਂ। ਲੇਕਿਨ ਅੱਜ ਮੀਡੀਆ ਅੱਗੇ ਆਉਣ ਦਾ ਤਾਂ ਲੋੜ ਪੈ ਗਈ ਕਿ ਲੋਕੀ ਅਵੇਅਰ ਨਹੀਂ ਹੁੰਦੇ, ਸਾਨੂੰ ਕੁਝ ਲਿਮਟਿਡ ਲੋਕ ਹੀ ਦੇਖਦੇ ਨੇ, ਠੀਕ ਆ, ਸਾਡੇ ਚੈਨਲ ਨੂੰ ਜਾਂ ਹਨਾ ਸਾਡੀ ਆਈਡੀ ਨੂੰ। ਲੇਕਿਨ ਪ੍ਰੈਸ ਇੱਕ ਇਹੋ ਜਿਹਾ ਜਰੀਆ ਜਿਹੜਾ ਹਰ ਇੱਕ ਘਰ 'ਚ, ਹਰ ਇੱਕ ਦੇ ਫੋਨ ਤੱਕ ਪਹੁੰਚਦੀ ਆ। ਤਾਂ ਅਸੀਂ ਮੀਡੀਆ ਨੂੰ ਬੁਲਾਇਆ ਤੇ ਉਹਨਾਂ ਦੇ ਰੂਬਰੂ ਹੋਏ ਆ ਕਿ ਇਹ ਜਿਹੜੀਆਂ ਬੇਅਦਬੀਆਂ ਇਹ ਬੰਦ ਹੋਣੀਆਂ ਚਾਹੀਦੀਆਂ। ਹੁਣ ਜਿੱਦਾਂ ਕਿ ਤੁਹਾਨੂੰ ਦਿਖਾਇਆ ਆਪਾਂ ਕਿ ਮੀਟ ਦੀ ਦੁਕਾਨ ਆ, ਸੂਰ ਦਾ ਮੀਟ ਮਿਲਦਾ, ਉਹਨੇ ਆਪਣੀ ਕੰਧ ਤੇ ਪ੍ਰਮਾਤਮਾ ਦੀਆਂ ਸਾਰੇ ਭਗਵਾਨ ਫੋਟੋਆਂ ਨੇ ਉੱਥੇ, ਹਿੰਦੂ ਦੇਵੀ ਦੇਵਤਾ ਦੀਆਂ, ਸਿੱਖ ਦੇਵੀ ਦੇਵਤਾ ਦੀਆਂ, ਗੁਰੂਆਂ ਦੀਆਂ, ਸਿੱਖਾਂ ਦੇ, ਹੈ ਨਾ, ਮਤਲਬ ਕਿ ਜੀਸਸ ਦੀਆਂ, ਹਰ ਧਰਮ ਦੀਆਂ ਉੱਥੇ ਫੋਟੋਆਂ ਨੇ। ਤੇ ਅਸੀਂ ਉੱਥੇ ਜਦੋਂ ਜਾ ਕੇ ਗੱਲ ਕੀਤੀ ਕਿ ਇਹ ਤੁਸੀਂ ਫੋਟੋਆਂ ਕਿਉਂ ਲਾਈਆਂ, ਉਹਨਾਂ ਦਾ ਇੱਕੋ ਹੀ ਜਵਾਬ ਸੀਗਾ, ਸਾਨੂੰ ਇਹ ਪਤਾ ਹੀ ਨਹੀਂ ਹੈ ਕਿ ਇਹ ਫੋਟੋਆਂ ਲਾਈਆਂ ਕਿਹਨੇ। ਜੇ ਉਹਨਾਂ ਨੂੰ ਪਤਾ ਹੀ ਨਹੀਂ ਹੈ ਤੇ ਉਹਨਾਂ ਦੀਆਂ ਪ੍ਰਾਪਰਟੀ ਤੇ ਜਾਂ ਉਹਨਾਂ ਦੀਆਂ ਦੀਵਾਰਾਂ ਤੇ ਇਹ ਫੋਟੋਆਂ ਆ ਕੇ ਕਿੱਦਾਂ ਗਈਆਂ? ਇਹ ਫੋਟੋਆਂ ਲਾਉਣ ਦਾ ਮਕਸਦ ਕੀ ਹੈ ਉਹਨਾਂ ਦਾ? ਕਿ ਇੱਥੇ ਜੀ ਕੋਈ ਬਾਥਰੂਮ ਨਾ ਕਰੇ ਜਾਂ ਕੂੜਾ ਨਾ ਸੁੱਟੇ। ਬੰਦਾ ਪੁੱਛੇ, ਇਹ ਭਗਵਾਨ ਨੇ ਕਿ ਯਾਰ ਤੁਹਾਡੇ ਯਾਰ ਚੌਂਕੀਦਾਰ ਨੇ? ਜਦੋਂ ਅਸੀਂ ਇਦਾਂ ਦੀਆਂ ਚੀਜ਼ਾਂ ਵੇਖਦੇ, ਸਾਨੂੰ ਬੜਾ ਦੁੱਖ ਲੱਗਦਾ ਵਾ ਕਿ ਯਾਰ ਸਿਰਫ ਇਹੀ ਠੇਕਾ ਲੈ ਲਿਆ ਵਾ ਕਿ ਫੋਟੋਆਂ ਉਤਾਰੀਆਂ ਜਾਂ ਤੇ ਇਹ ਜਿਹੜੇ ਧਰਮ ਦੇ ਠੇਕੇਦਾਰ ਬਣੇ ਫਿਰਦੇ, ਇਹ ਸਿਰਫ ਸੋਸ਼ਲ ਮੀਡੀਆ ਤੇ ਰੱਬ ਰੱਬ ਕਰਨ ਜੋਗੇ ਨੇ। ਜ਼ਮੀਨੀ ਸਤਰ ਤੇ ਅੱਜ ਦੇ ਟਾਈਮ ਤੇ ਮੈਨੂੰ ਕੋਈ ਇਹੋ ਜਿਹਾ ਇੱਕ ਇਨਸਾਨ ਨਹੀਂ ਇਹੋ ਜਿਹਾ ਮਿਲਿਆ ਜਿਹਨੇ ਮੇਰੇ ਪਿੱਠ ਤੇ ਹੱਥ ਰੱਖ ਕੇ ਕਿਹਾ ਹੋਵੇ, ਪੁੱਤਰ ਤੂੰ ਵਧੀਆ ਕੰਮ ਕਰਨ ਡਿਆ, ਅਸੀਂ ਸਾਡਾ ਸਮਾਜ ਜਾਂ ਸਾਡਾ ਸੰਗਠਨ ਤੇਰੇ ਨਾਲ ਆ। ਹਰ ਕੋਈ ਸੋਸ਼ਲ ਮੀਡੀਆ ਟਰੋਲ ਕਰੇਗਾ, ਕਮੈਂਟ ਕਰੇਗਾ ਫਾਲਤੂ ਦੇ। ਮੈਂ ਉਹਨਾਂ ਅੱਗੇ ਵੀ ਹੱਥ ਜੋੜ ਬੇਨਤੀ ਕਰਦਾ ਵਾਂ, ਮੈਨੂੰ ਜਿੰਨੇ ਮਰਜ਼ੀ ਕਮੈਂਟ ਕਰੋ, ਮੈਨੂੰ ਕੋਈ ਮੇਰੀ ਸਿਹਤ ਤੇ ਅਸਰ ਨਹੀਂ। ਮੈਨੂੰ ਪਤਾ, ਮੇਰਾ ਜ਼ਮੀਰ ਨੂੰ ਪਤਾ ਆਪਾਂ ਕਿਹੜਾ ਕੰਮ ਕਰਨ ਦੇ ਧਰਮ ਲਈ, ਅਸੀਂ ਉਹ ਕਰਦੇ ਰਹਿਣਾ ਵਾ। ਜੇ ਤੁਸੀਂ ਇੰਨੇ ਜੋਗੇ ਹੋ ਤਾਂ ਇੱਕ ਵਾਰ ਸੜਕ ਤੇ ਉਤਰ ਕੇ ਇਹੋ ਜਿਹਾ ਕੰਮ ਕਰਕੇ ਵਿਖਾਓ ਸਾਨੂੰ ਵੀ ਪਤਾ ਲੱਗੇ ਕੋਈ ਹੋਰ ਵੀ ਕਰ ਸਕਦਾ ਇਹ ਕੰਮ।
ਪਰ ਜੀ ਵਰੁਣ ਜੀ, ਤੁਹਾਨੂੰ ਇਸ ਚੀਜ਼ ਬਾਰੇ ਪਤਾ ਕਦੋਂ ਤੋਂ ਲੱਗਾ? ਅਸੀਂ ਦੇਖਿਆ ਇਹ ਚੀਜ਼ ਦਾ, ਤੁਸੀਂ ਦੱਸ ਰਹੇ ਵੀ ਬੜੇ ਲੰਬੇ ਸਮੇਂ ਤੋਂ ਆ, ਤੁਹਾਨੂੰ ਇਹਨੇ ਇਸੇ ਬਾਰੇ ਦੱਸਿਆ ਕਿਸੇ ਨੇ ਜਾਂ ਸ਼ਿਕਾਇਤ ਕੀਤੀ ਕਿਸੇ ਨੇ ਵੀ ਉੱਥੇ ਬੇਅਦਬੀ ਹੋ ਰਹੀ ਹੈ?
ਦੇਖੋ ਜੀ, ਲੋਕੀ ਹੈ ਨਾ, ਪਬਲਿਕ ਆ ਜਿਹੜੀ, ਉਹ ਬਹੁਤ ਪਬਲਿਕ ਚੰਗੀਆਂ ਵੀ ਨੇ ਵਿਚਾਰੇ, ਉਹ ਕਰਨਾ ਵੀ ਚਾਹੁੰਦੇ, ਲੇਕਿਨ ਉਹਨਾਂ ਦੀਆਂ ਮਜਬੂਰੀਆਂ ਜਾਂ ਉਹ ਵਿਚਾਰੇ ਨਹੀਂ ਅੱਗੇ ਆ ਸਕਦੇ, ਡਰ ਵੀ ਹੁੰਦਾ ਵਾ ਕਿਸੇ ਨੂੰ, ਉਹਦੇ ਕਰਕੇ ਉਹ ਸਾਨੂੰ ਵੀਡੀਓ ਪਰਸਨਲੀ ਪਾ ਦਿੰਦੇ ਨੇ ਕਿ ਆਹ ਥਾਂ ਤੇ ਆਹ ਚੀਜ਼ ਗਲਤ ਹੋ ਰਹੀ ਹੈ। ਤਾਂ ਹੀ ਆਪਾਂ ਹਮੇਸ਼ਾ ਕਹੀਦਾ ਕਿ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਉਹ ਲੋਕ ਬਾਅਦ 'ਚੋਂ ਸਾਡੇ ਤੱਕ ਅਪਰੋਚ ਕਰ ਪਾਉਂਦੇ ਨੇ। ਹੁਣ ਸਾਨੂੰ ਹਰ ਥਾਂ ਦੀ ਵੀਡੀਓ ਆਉਂਦੀ ਆ, ਹੁਣ ਸਾਨੂੰ ਦੋ ਤਿੰਨ ਵੀਡੀਓ ਰਾਮਬਾਗ ਦੀਆਂ ਆ ਚੁੱਕੀਆਂ, ਗਵਾਲ ਮੰਡੀ ਦੀਆਂ ਵੀਡੀਓ ਸੀਗੀਆਂ, ਹੋਰ ਵੀ ਬੜੇ ਥਾਵਾਂ ਸੀਗੀਆਂ ਇਹੋ ਜਿਹੀਆਂ ਜਿੱਥੋਂ ਦੀਆਂ ਸਾਨੂੰ ਵੀਡੀਓ ਆਉਂਦੀਆਂ, ਫਿਰ ਅਸੀਂ ਉੱਥੇ ਜਾ ਕੇ ਆਪਣੇ ਵੱਲੋਂ ਜੋ ਕਾਰਵਾਈ ਹੁੰਦੀ ਉਹ ਕਰੀਦੀ ਹੈ ਜੀ।
ਅਸੀਂ ਦੇਖਿਆ ਤੁਸੀਂ ਪਿਛਲੇ ਦਿਨੀ ਇੱਕ ਮਹਾਂਸਿੰਘ ਗੇਟ 'ਚ ਵੀ ਲੱਗਾ ਸ਼ਾਇਦ, ਉੱਥੇ ਬਾਥਰੂਮ ਦੀ ਜਗ੍ਹਾ ਤੇ ਤੁਸੀਂ ਜਾ ਕੇ ਧਾਰਮਿਕ ਫੋਟੋ ਲਾਈਆਂ। ਇੱਕ ਬੰਨੇ ਬਾਥਰੂਮ ਬਣਾਇਆ ਗਿਆ, ਉਹ ਲੋਕ ਪਿਸ਼ਾਬ ਕਰਦੇ ਨੇ, ਇੱਕ ਬੰਨੇ ਦੇਵੀ ਦੇਵਤੇ ਦੀ ਫੋਟੋ ਲਾਈਆਂ ਗਈਆਂ ਉੱਥੇ।
ਦੇਖੋ, ਉਹ ਵੀਡੀਓ ਦਾ ਤੁਹਾਨੂੰ ਮੈਂ ਦੱਸਦਾ, ਦੇਖੋ ਇੱਕ ਨਾ ਐਪਰੀਸ਼ੀਏਟ ਜ਼ਰੂਰ ਕਰਨਾ ਚਾਹੀਦਾ ਵਾ। ਦੇਖੋ, ਜਿੰਨੇ ਵੀ ਤੁਹਾਡੀ ਉਸ 'ਚ ਮਦਦ ਕੀਤੀ ਹੈ ਜਾਂ ਜਿੰਨੇ ਚੰਗਾ ਕੰਮ ਕੀਤਾ, ਉਹਨੂੰ ਐਪਰੀਸ਼ੀਏਟ ਕਰੋਗੇ ਤਾਂ ਹੀ ਉਹ ਵਿਚਾਰਾ ਅੱਗੇ ਵਧੇਗਾ, ਕਿ ਉਹਨੂੰ ਪਤਾ ਲੱਗੇਗਾ ਕਿ ਯਾਰ ਮੇਰੀ ਹੌਸਲਾ ਅਫਜ਼ਾਈ ਹੋਈ। ਜਦੋਂ ਆਪਾਂ ਕਿਸੇ ਨੂੰ ਇਗਨੋਰ ਕਰਾਂਗੇ, ਉਹਨੂੰ ਐਪਰੀਸ਼ੀਏਟ ਨਹੀਂ ਕਰਾਂਗੇ, ਉਹ ਫਿਰ ਬੰਦਾ ਹੌਲੀ ਹੌਲੀ ਡਾਊਨ ਤੇ ਆਉਂਦਾ। ਉਹ ਇੱਕ 14 ਸਾਲ ਦਾ ਬੱਚਾ ਹੈਗਾ ਜਿਹੜਾ ਕਰਿਆਨੇ ਦੀ ਦੁਕਾਨ ਤੇ ਭਾਜੀ ਲੱਗਾ, ਉਹਨੇ ਮੇਰੀ ਕੋਈ ਵੀਡੀਓ ਦੇਖੀ, ਉਹਨੇ ਮੈਨੂੰ ਵੀਡੀਓ ਬਣਾ ਕੇ ਪਾਈ ਕਿ ਭਈਆ ਇੱਥੇ ਆ ਕੰਮ ਹੁੰਦਾ ਵਾ ਤੇ ਇੱਦਾਂ ਫੋਟੋਆਂ ਲੱਗੀਆਂ ਵਾ ਤੇ ਬਾਥਰੂਮ ਲੱਗ ਗਿਆ, ਸਮੈਲ ਬੜੀ ਆ। ਤੇ ਮੈਂ ਉਹਨੂੰ ਪੁੱਛਿਆ ਕਿ ਤੂੰ ਆਪ ਯਾਰ ਹਟਾ ਦੇ। ਕਹਿੰਦਾ ਭਈਆ ਮੇਰੀ ਉਮਰ 14 ਸਾਲ ਆ, ਮੈਂ ਕਰਿਆਨੇ ਦੀ ਦੁਕਾਨ ਤੇ ਕੰਮ ਕਰਦਾ ਤੇ ਮੈਂ ਨੰਗਲੀ ਪਿੰਡੋਂ ਆਉਂਦਾ। ਭਾਜੀ ਮੈਂ ਚਾਹੁੰਦਾ ਤੇ ਮੈਂ ਅਗਲੇ ਦਿਨ ਵੀ ਜਾ ਸਕਦਾ ਸੀਗਾ, ਹੈ ਨਾ, ਸਵੇਰੇ ਚੱਲ ਜਾਂਗਾ ਮੈਂ। ਜਦੋਂ ਉਹਨੇ ਮੈਨੂੰ ਵੀਡੀਓ ਪਾਈ, ਮੈਨੂੰ ਵੀ ਫੀਲ ਹੋਇਆ ਕਿ ਯਾਰ ਇੱਕ ਬੱਚਾ ਜੇ ਇੰਨਾ ਜਜ਼ਬਾ ਰੱਖਦਾ ਵਾ ਤੇ ਮੈਨੂੰ ਵੀ ਉਹਦਾ ਐਪਰੀਸ਼ੀਏਟ ਉਹਨੂੰ ਕਰਨਾ ਚਾਹੀਦਾ। ਮੈਂ ਉਹਨੂੰ ਫੋਨ ਵੀ ਕਰਕੇ ਬੁਲਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਵਿਚਾਰਾ ਸਾਈਕਲ ਤੇ ਦੂਰੋਂ ਆਉਣਾ ਸੀਗਾ, ਉਹ ਨਹੀਂ ਆ ਪਾਇਆ। ਲੇਕਿਨ ਮੈਂ ਉਦੋਂ ਰਾਤੀ 11:30 12 ਵਜੇ ਆਪ ਜਾ ਕੇ ਉੱਥੇ ਲਵਾਈਆਂ ਫੋਟੋਆਂ। ਉਹਦਾ ਇੱਕ ਮਕਸਦ ਸੀਗਾ ਕਿ ਅੱਜ ਉਹ ਬੱਚਾ ਮੇਰੇ ਨਾਲ ਇੰਨਾ ਕੁ ਜੁੜਿਆ, ਉਹਨੂੰ ਪਤਾ ਵਾ ਕਿ ਮੈਂ ਕੋਈ ਚੀਜ਼ ਭੇਜੀ ਤੇ ਉਹਦਾ ਹੱਲ ਹੋ ਗਿਆ। ਮੈਂ ਸਾਰਿਆਂ ਨੂੰ ਇੱਕੋ ਬੇਨਤੀ ਕਰਦਾ ਯਾਰ, ਜੇ ਕਿਸੇ ਦਾ ਸਾਥ ਨਹੀਂ ਦੇ ਸਕਦੇ, ਉਹਦੀਆਂ ਘੱਟੋ ਘੱਟ ਲੱਤਾਂ ਨਾ ਖਿੱਚੋ। ਧਰਮ ਸਭ ਸਾਂਝੇ ਨੇ, ਹਰ ਧਰਮ ਦਾ ਸਤਿਕਾਰ ਕਰੋ। ਇਹ ਜ਼ਰੂਰੀ ਨਹੀਂ ਮੈਂ ਹਿੰਦੂ ਹਾਂ ਤਾਂ ਮੈਂ ਸਿੱਖ ਧਰਮ ਦਾ ਸਤਿਕਾਰ ਨਹੀਂ ਕਰਨਾ ਜਾਂ ਈਸਾਈ ਧਰਮ ਦਾ ਨਹੀਂ ਕਰਨਾ ਜਾਂ ਕਿਸੇ ਹੋਰ ਧਰਮ ਦਾ ਨਹੀਂ ਕਰਨਾ। ਮੈਂ ਹਰ ਧਰਮ ਦਾ ਸਤਿਕਾਰ ਕਰਦਾ। ਮੈਂ ਕਦੀ ਇਹ ਨਹੀਂ ਵੇਖਦਾ ਕਿ ਉੱਥੇ ਹਿੰਦੂ ਫੋਟੋਆਂ ਲੱਗੀਆਂ ਤਾਂ ਮੈਂ ਹਿੰਦੂ ਹੀ ਲਾਉਣੀ ਆ। ਮੈਂ ਹਰ ਉਹ ਧਰਮ ਦੀ ਫੋਟੋ ਉਤਰਵਾਉਂਦਾ ਵਾਂ ਜਿਹਦੀ ਬੇਅਦਬੀ ਹੁੰਦੀ ਹੋਵੇ, ਕਿਉਂਕਿ ਰੱਬ ਸਭ ਦੇ ਸਾਂਝੇ ਨੇ। ਜਿਹੜੇ ਵੀ ਪਰਮਾਤਮਾ 'ਚ ਕਿਸੇ ਦੀ ਵੀ ਸ਼ਰਧਾ ਵਾ, ਉਹਦਾ ਆਪਾਂ ਨੂੰ ਵੀ ਉਹਦੀ ਸ਼ਰਧਾ ਉਹਦੇ ਉਨੀ ਕੁ ਆਪਣੇ ਮਨ 'ਚ ਵੀ ਰੱਖਣੀ ਚਾਹੀਦੀ ਆ, ਕਿਉਂਕਿ ਅਸੀਂ ਨਾ ਇੱਕ ਸਭ ਤੋਂ ਪਹਿਲਾਂ ਇੱਕ ਇਨਸਾਨ ਬਣੀਏ। ਅਸੀਂ ਸਿਰਫ ਧਰਮ ਦੇ ਪਿੱਛੇ ਲੜਨ ਮਰਨ ਚੱਲ ਜਾਂਦੇ ਆ, ਸੋਸ਼ਲ ਮੀਡੀਆ ਤੇ ਗਾਲਾਂ ਕੱਢ ਲਈਆਂ ਜਾਂ ਸੋਸ਼ਲ ਮੀਡੀਆ ਤੇ ਰੱਬ ਨਾਲ ਫੋਟੋਆਂ ਪਾ ਲਈਆਂ, ਇਹਦੇ ਨਾਲ ਕੁਝ ਨਹੀਂ ਹੋਣਾ। ਜੇ ਤੁਸੀਂ ਅਸਲ 'ਚ ਰੱਬ ਨੂੰ ਧਿਆਣਾ ਜਾਂ ਆਸਥਾ ਰੱਖਦੇ ਹੋ ਤੇ ਗਰਾਊਂਡੀ ਲੈਵਲ ਤੇ ਜਿਹੜੀ ਪ੍ਰਮਾਤਮਾ ਦੀਆਂ ਬੇਅਦਬੀਆਂ ਹੁੰਦੀਆਂ, ਉਹਨਾਂ ਨੂੰ ਡੱਕੋ।
ਪਰ ਗੱਲ ਕਰੀਏ ਵਰੁਣ ਜੀ, ਤੁਹਾਡੀ ਜ਼ਮੀਰ ਜਾ ਗਈ, ਅਸੀਂ ਦੇਖਿਆ ਤੁਸੀਂ ਜਾ ਕੇ ਉੱਥੋਂ ਫੋਟੋ ਹਟਾਈਆਂ ਪਈਆਂ, ਲੰਬੇ ਸਮੇਂ ਤੋਂ ਲੱਗੀਆਂ ਸੀ। ਅਸੀਂ ਦੇਖਿਆ ਕਈ ਬੜੇ ਧਰਮ ਦੇ ਠੇਕੇਦਾਰ ਬਣਦੇ ਨੇ ਵੀ ਸਾਡਾ ਧਰਮ ਆ, ਅਸੀਂ ਆਹ ਕਰਾਂਗੇ। ਜੋ ਇਸ ਤਰ੍ਹਾਂ ਦੀਆਂ ਬੇਅਦਬੀਆਂ ਹੁੰਦੀਆਂ ਨੇ, ਉਹ ਸਾਹਮਣੇ ਕਿਉਂ ਨਹੀਂ ਆਉਂਦੇ? ਅਸੀਂ ਦੇਖਿਆ ਉਦੋਂ ਤਾਂ ਬੜਾ ਸੋਸ਼ਲ ਮੀਡੀਆ ਤੇ ਰੌਲਾ ਪਾਉਂਦੇ ਨੇ ਵੀ ਅਸੀਂ ਧਰਮ ਪ੍ਰਤੀ ਬੜਾ ਇਮਾਨਦਾਰ ਆ, ਅਸੀਂ ਆਪਣੇ ਧਰਮ ਦਾ ਜਿਹੜਾ ਨਹੀਂ ਬੇਅਦਬੀ ਹੋਣ ਦਿੰਦੇ। ਕੀ ਗੱਲ, ਇਹ ਬੇਅਦਬੀ ਨਹੀਂ ਦਿਖੀ ਉਹਨਾਂ ਨੂੰ?
ਭਾਜੀ ਵੇਖੋ, ਨਾ ਤਾਂ ਮੈਂ ਕਿਸੇ ਧਰਮ ਦਾ ਠੇਕੇਦਾਰ, ਨਾ ਹੀ ਮੈਂ ਇਕੱਲੇ ਨੇ ਠੇਕਾ ਲਿਆ। ਮੇਰਾ ਜਦੋਂ ਤੱਕ ਜ਼ਮੀਰ ਆਵਾਜ਼ ਦਿੰਦਾ, ਜਦੋਂ ਤੱਕ ਪਰਮਾਤਮਾ ਨੇ ਮੇਰੇ 'ਚ ਹਿੰਮਤ ਬਖਸ਼ੀ, ਮੈਂ ਇਹ ਕਰਾਂਗਾ। ਤੇ ਜਿਹੜੇ ਤੁਸੀਂ ਉਹ ਧਰਮ ਦੇ ਠੇਕੇਦਾਰ ਕਹਿ ਰਹੇ ਹੋ, ਉਹ ਸਿਰਫ ਫੇਮ ਆ ਸੋਸ਼ਲ ਮੀਡੀਆ ਤੇ ਕਿ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਲੇਕਿਨ ਮੈਨੂੰ ਇੱਕ ਚੀਜ਼ ਦੱਸੋ, ਜ਼ਮੀਨੀ ਲੈਵਲ ਤੇ ਕੋਈ ਤੁਹਾਨੂੰ ਵਿਖਿਆ ਅੱਜ ਤੱਕ ਕਿਸੇ ਨੇ ਕੀ ਉੱਥੇ ਸਿੱਖਾਂ ਦੇ ਗੁਰੂਆਂ ਦੀ ਫੋਟੋਆਂ ਨਹੀਂ, ਹਿੰਦੂ ਦੇਵੀ ਦੇਵਤਾ ਦੇ ਫੋਟੋਆਂ ਨਹੀਂ, ਈਸਾਈਆਂ ਦੀਆਂ ਫੋਟੋਆਂ ਨਹੀਂ ਜਾਂ ਮੁਸਲਮਾਨਾਂ ਦੀਆਂ ਫੋਟੋਆਂ ਨਹੀਂ? ਲੇਕਿਨ ਕੋਈ ਨਹੀਂ ਕਰਦਾ, ਸਿਰਫ ਸੋਸ਼ਲ ਮੀਡੀਆ ਤੱਕ ਹੈਗਾ ਵਾ, ਜਾਂ ਇਹਨਾਂ ਨੂੰ ਪ੍ਰੋਗਰਾਮਾਂ ਤੇ ਬੁਲਾ ਲਓ, ਇਹਨਾਂ ਦੇ ਸਰੋਪੇ ਪਾ ਲਓ, ਇਹ ਉਹਦੇ 'ਚ ਵਾਹ ਵਾਹੀ 'ਚ ਖੁਸ਼ ਰਹਿੰਦੇ। ਮੈਂ ਤਾਂ ਉਹਨਾਂ ਨੂੰ ਵੀ ਮਨਾ ਕਰਾਂਗਾ ਜਿਹੜੇ ਧਾਰਮਿਕ ਪ੍ਰੋਗਰਾਮ ਕਰਾਉਂਦੇ ਨੇ ਕਿ ਇਹਨਾਂ ਤੋਂ ਥੋੜਾ ਨਾ ਇਹਨਾਂ ਨੂੰ ਅਵੋਇਡ ਕਰੋ, ਕਿਉਂਕਿ ਅਸੀਂ ਲੋਕਾਂ ਨੇ ਇਹਨਾਂ ਨੂੰ ਇੰਨਾ ਕੁ ਭੂਏ ਚਾੜ ਲਿਆਇਆ ਵਾ ਕਿ ਇਹ ਗੱਦੀਆਂ ਤੇ ਬਹਿ ਗਏ ਨੇ। ਇਹਨਾਂ ਨੂੰ ਹੁਣ ਕੋਈ ਧਰਮ ਧੁਰਮ ਨਹੀਂ ਵਿਖਦਾ, ਇਹਨਾਂ ਨੂੰ ਇੱਕ ਫੇਮ, ਇਹਨਾਂ ਨੂੰ ਪੈਸਾ ਵਿਖਣਾ ਸ਼ੁਰੂ ਹੋ ਗਿਆ ਵਾ। ਜੇ ਤੁਸੀਂ ਪ੍ਰੋਗਰਾਮਾਂ ਤੇ ਬੁਲਾਉਣਾ, ਉਹ ਲੋਕਾਂ ਨੂੰ ਬੁਲਾਓ ਜਿਹੜੇ ਧਰਮ ਦੇ ਕਰਕੇ, ਇੱਕ ਧਰਮ ਦੀ ਰੱਖਿਆ ਲਈ ਜਾਂ ਧਰਮ ਦੀਆਂ ਲੜਾਈਆਂ ਲੜਦੇ ਨੇ।
ਪਰ ਕੀ ਲੱਗਦਾ ਨਹੀਂ, ਅਸੀਂ ਦੇਖਿਆ ਆਏ ਦਿਨ ਜਿੱਥੇ ਕਿਤੇ ਕੋਈ ਜਗ੍ਹਾ, ਤੁਸੀਂ ਜਿਵੇਂ ਦੱਸ ਰਹੇ ਹੋ ਵੀ ਜਿੱਥੇ ਕਿਤੇ ਬਾਥਰੂਮ ਕਈ ਲੋਕ ਕਰਦੇ ਨੇ, ਉੱਥੇ ਲੋਕ ਫੋਟੋਆਂ ਲਾ ਦਿੰਦੇ ਨੇ ਵੀ ਧਾਰ ਦੇਵੀ ਦੇਵਤੇ ਦੀਆਂ, ਵੀ ਸ਼ਾਇਦ ਲੋਕੀ ਇੱਥੇ ਬਾਥਰੂਮ ਨਾ ਕਰਨ। ਕੀ ਲੱਗਦਾ ਨਹੀਂ ਉਹ ਜ਼ਿਆਦਾ ਬੇਅਦਬੀ ਹੁੰਦੀ ਹੈ ਇਸ ਚੀਜ਼ ਦੀ?
ਦੇਖੋ ਜੀ, ਮੈਂ ਤੇ ਇੱਕ ਚੀਜ਼ ਸਮਝਦਾ, ਉੱਥੇ ਜੀ ਕੋਈ ਸਾਨੂੰ ਕਈ ਵਾਰ ਸੁਣਨ ਨੂੰ ਮਿਲਦਾ, ਭਾਜੀ ਇੱਥੇ ਕੂੜਾ ਬੜਾ ਸੁੱਟਦੇ ਸੀ ਲੋਕੀ, ਅਸੀਂ ਤਾਂ ਭਗਵਾਨਾਂ ਦੀਆਂ ਫੋਟੋਆਂ ਲਾਤੀਆਂ, ਇੱਥੇ ਬਾਥਰੂਮ ਕਰ ਜਾਂਦਾ ਸੀ ਤਾਂ। ਤੁਹਾਡੇ ਵੀ ਕੋਈ ਪੁਰਖ ਹੋਣੇ ਨਾ ਬਜ਼ੁਰਗ, ਕੋਈ ਮਰ ਗਏ ਹੋਣੇ ਦਾਦੇ ਪੜਦਾਦੇ, ਉਹਨਾਂ ਦੀਆਂ ਫੋਟੋਆਂ ਲਾਓ, ਫੇਰ ਤੁਹਾਨੂੰ ਅਹਿਸਾਸ ਹੋਵੇ ਕਿ ਬੇਅਦਬੀ ਕੀ ਹੁੰਦੀ। ਫੇਰ ਤੁਹਾਡੇ ਕੋਈ ਬਜ਼ੁਰਗਾਂ ਦੇ ਫੋਟੋਆਂ ਦੇ ਸਾਹਮਣੇ ਕੋਈ ਕੂੜਾ ਸੁੱਟੇ ਜਾਂ ਬਾਥਰੂਮ ਕਰੇ, ਤੁਹਾਨੂੰ ਫੇਰ ਅਕਲ ਆਣੀ ਆ। ਤੁਹਾਨੂੰ ਹਾਲੇ ਨਾ ਕਿਸੇ ਨੇ ਚੰਗੇ ਤਰੀਕੇ ਸਮਝਾਇਆ ਨਹੀਂ ਆ। ਇਹ ਕਈ ਲੋਕ ਭਾਜੀ ਜਾਣ ਕੇ ਸ਼ਰਾਰਤੀ ਤੱਤਵ ਹੁੰਦੇ ਨੇ, ਇਹਨਾਂ ਨੇ ਘਰ ਲਾ ਦੇਣੀਆਂ ਫੋਟੋਆਂ, ਇਹ ਜੀ ਟੋਰ ਟੱਪਾ ਵਿਖਾਉਂਦੇ ਨੇ, ਇੱਥੇ ਕੂੜਾ ਸੁੱਟਦੇ, ਭਗਵਾਨਾਂ ਦੀਆਂ ਫੋਟੋਆਂ ਲਵਾਤੀਆਂ, ਆਪਣੀ ਟੋਰ ਵਿਖਾਤੀ ਮੁਹੱਲੇ 'ਚ, ਹੁਣ ਇੱਥੇ ਕੋਈ ਕੂੜਾ ਨਹੀਂ ਸੁੱਟੇਗਾ। ਉਹੋ ਜਿਹੇ ਸ਼ਦਾਈ ਉਹ ਹੁੰਦੇ ਨੇ ਜਿਹੜੇ ਫੇਰ ਵੀ ਸੁੱਟ ਦਿੰਦੇ ਨੇ।
ਪਰ ਕੀ ਲੱਗਦਾ, ਅਸੀਂ ਦੇਵੀ ਦੇਵਤਿਆਂ ਦੀ ਫੋਟੋਆਂ ਮੰਦਰਾਂ 'ਚ ਰੱਖਦੇ ਆ, ਉਹਨਾਂ ਨੂੰ ਪੂਜਦੇ ਆ, ਧੂਪ ਬੱਤੀ ਕਰਦੇ ਆ, ਉਹਨਾਂ ਦੇ ਮਾਲਾ ਚੜਾਉਂਦੇ ਆ, ਉਹਨਾਂ ਦੇ ਵੱਖ ਵੱਖ ਤਰ੍ਹਾਂ ਦੇ ਇਤਰ ਰੱਖਦੇ ਆ, ਪਰ ਅਸੀਂ ਦੇਖਿਆ ਵੀ ਜੇਕਰ ਚੌਂਕਾਂ ਜਿਸ ਤਰ੍ਹਾਂ ਦੀਆਂ ਦੇਵੀ ਦੇਵਤੇ ਦੀਆਂ ਫੋਟੋ ਲੱਗਦੀਆਂ, ਕੀ ਲੱਗਦਾ ਉੱਥੇ ਉਹਨਾਂ ਦੀ ਸਤਿਕਾਰ ਹੁੰਦਾ ਵਾ?
ਕੁਛ ਨਹੀਂ ਹੁੰਦਾ ਭਾਜੀ। ਉਹ ਸਿਰਫ ਇਹਨਾਂ ਨੇ ਜਿਹੜੇ ਭਗਵਾਨ ਨੇ ਨਾ, ਜਾਂ ਆਪਾਂ ਕਹਿ ਲਈਏ ਈਸ਼ਟ ਨੇ, ਕਿਸੇ ਵੀ ਧਰਮ ਦੇ ਹੋਣ, ਇਹਨਾਂ ਨੇ ਚੌਂਕੀਦਾਰ ਬਣਾਤੇ ਨੇ। ਮੈਨੂੰ ਇੱਕ ਸੋਸ਼ਲ ਮੀਡੀਆ ਤੇ ਮੈਸੇਜ ਪੈਂਦੇ ਨੇ, ਕਿਸੇ ਨੇ ਵੀ ਪਾਇਆ ਹੋਇਆ, ਮੈਂ ਕਿਉਂ ਕਿਸੇ ਦਾ ਪਾਰਟੀਕੂਲਰ ਨਾਂ ਲੈਣਾ, ਕਿ ਭਾਜੀ ਜੇ ਤੁਸੀਂ ਕਹਿ ਰਹੇ ਚਿਕਨ ਦੀ ਦੁਕਾਨ ਦੇ ਬਾਹਰ ਫੋਟੋਆਂ ਲੱਗੀਆਂ, ਉਹਨਾਂ ਦੀ ਦੁਕਾਨ ਦੇ ਅੰਦਰ ਵੀ ਲੱਗੀਆਂ ਹੁੰਦੀਆਂ। ਉਹ ਉਹਨਾਂ ਦੀ ਆਸਥਾ, ਉਹਦਾ ਪੂਜਾ ਪਾਠ ਹੁੰਦਾ, ਉਹਨਾਂ ਦਾ ਕਰਮ ਹੈਗਾ। ਚਿਕਨ ਵੇਚਣਾ ਉਹਨਾਂ ਦਾ ਕਰਮ, ਉਹਨਾਂ ਦਾ ਰੋਜ਼ਗਾਰ ਆ, ਸਾਨੂੰ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਗੀ। ਵੇਖੋ, ਹਰ ਕਿਸੇ ਨੇ ਆਪਣਾ ਕਰਮ ਕਰਨਾ, ਆਪਣਾ ਘਰ ਚਲਾਉਣਾ। ਸਾਨੂੰ ਪ੍ਰੋਬਲਮ ਇਹ ਹੈਗੀ, ਜੇ ਉਹ ਕੰਧਾਂ ਤੇ ਲੱਗੀਆਂ ਫੋਟੋਆਂ ਦੇ ਵੀ ਪੂਜਾ ਪਾਠ ਕਰਦਾ ਹੋਵੇ ਤੇ ਸਾਨੂੰ ਉਹਦੀ ਵੀ ਨਹੀਂ ਕੋਈ ਪ੍ਰੋਬਲਮ ਹੈਗੀ, ਲੇਕਿਨ ਉਹ ਸਿਰਫ ਕੂੜਾ ਨਾ ਸੁੱਟੇ, ਬਾਥਰੂਮ ਨਾ ਕਰੇ, ਗੰਦਗੀ ਨਾ ਪਵੇ, ਤਾਂ ਲਾਈਆਂ ਜਾਂਦੀਆਂ ਚੌਂਕੀਦਾਰ ਬਣਾ ਕੇ, ਤਾਂ ਸਾਨੂੰ ਪ੍ਰੋਬਲਮ ਹੁੰਦੀ ਕਿ ਇਹ ਚੀਜ਼ ਬੇਅਦਬੀ ਆ।
ਪਰ ਮੈਨੂੰ ਦੱਸੋ ਵਰੁਣ ਜੀ, ਹੁਣ ਅਸੀਂ ਦੇਖਿਆ ਅੰਮ੍ਰਿਤਸਰ ਵਿੱਚ ਬੜੇ ਬੜੇ ਇਲਾਕੇ 'ਚ ਲੱਗੀਆਂ ਨੇ, ਕਿ ਹੁਣ ਕਿੱਥੇ ਕਿੱਥੇ ਜਾ ਕੇ ਤੁਸੀਂ ਜਾ ਕੇ ਆਪਣੀ ਸੇਵਾ ਕਰੋਗੇ, ਜਾ ਕੇ ਕਿੱਥੇ ਕਿੱਥੇ ਜਾ ਕੇ ਲੋਕਾਂ ਨਾਲ ਲੜਦੇ ਫਿਰੋਗੇ? ਕਿ ਲੱਗਦਾ ਵੀ ਸਾਨੂੰ ਲੋਕਾਂ ਨੂੰ ਜਾਗਣਾ ਚਾਹੀਦਾ ਵਾ? ਇਹ ਇਕੱਲਾ ਜਿਹੜਾ ਕੰਮ ਹੈ ਵਰੁਣ ਸਰੀਨ ਨੇ ਰੱਖਿਆ, ਹੋਰ ਵੀ ਲੋਕ ਬੜੇ ਨੇ, ਬੜੇ ਸਮਾਜ ਹਿੰਦੂ ਲੋਕ ਨੇ, ਬੜੇ ਸਿੱਖ ਲੋਕ ਨੇ, ਹਰ ਇੱਕ ਤਰ੍ਹਾਂ ਦੇ ਲੋਕ ਪਹੁੰਚੇ ਨੇ ਉਹ ਲੋਕ।
ਭਾਜੀ, ਅੱਜ ਮੀਡੀਆ ਦੇ ਅੱਗੇ ਰੂਬਰੂ ਹੋਣ ਦਾ ਇੱਕੋ ਹੀ ਕਾਰਨ ਸੀਗਾ। ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਇਕੱਲਾ ਮੈਂ ਨਹੀਂ ਕਰ ਸਕਦਾ। ਅੰਮ੍ਰਿਤਸਰ ਸ਼ਹਿਰ, ਮੈਂ ਇੱਕ ਇਨਸਾਨ ਆ, ਮੈਂ ਵੀ ਹੋਰ ਵੀ ਰੁਝੇਵੇਂ ਨੇ। ਮੈਂ ਪ੍ਰੈਸ ਨੂੰ ਬੁਲਾਉਣ ਦਾ ਇਹੋ ਮਕਸਦ ਸੀਗਾ ਤਾਂ ਕਿ ਲੋਕੀ ਅਵੇਅਰ ਹੋਣ, ਜਿਨ੍ਹਾਂ ਦੇ ਇਲਾਕਿਆਂ 'ਚ ਲੱਗੀ ਉਹ ਆਪ ਉਤਰਵਾਉਣ, ਕਿਉਂਕਿ ਪਰਮਾਤਮਾ, ਆਪਾਂ ਜੇ ਸੋਚੀਏ ਨਾ ਆਪਾਂ ਆਪਣੇ ਘਰ ਪਰਮਾਤਮਾ ਨੂੰ ਪੂਜ ਲਿਆ ਤੇ ਸਾਡਾ ਰੱਬ ਸਾਡੇ ਤੋਂ ਖੁਸ਼ ਹੋ ਜਾਣਾ, ਕੁਛ ਨਹੀਂ ਹੋਣਾ। ਇੱਕ ਬੰਨੇ ਆਪਣੇ ਘਰ ਰੱਬ ਪੂਜਣ ਦੇ, ਦੂਜੇ ਬੰਨੇ ਤੋਂ ਤੁਹਾਡੇ ਸਾਹਮਣੇ ਰੱਬ ਦੀ ਬੇਅਦਬੀ ਹੁੰਦੀ ਆ ਤੇ ਤੁਸੀਂ ਚੁੱਪ ਕਰਕੇ ਬੈਠੇ ਹੋ, ਤੇ ਤੁਸੀਂ ਸਿਰਫ ਇੱਕ ਫਾਰਮੈਲਿਟੀ ਕਰਨ ਦੇ ਹੋ। ਉਹ ਫਾਰਮੈਲਿਟੀ ਵੀ ਨਾ ਕਰੋ। ਜੇ ਤੁਹਾਡੇ ਕੋਲ ਹੋਰ ਕੁਛ ਨਹੀਂ ਨਾ ਹੋ ਸਕਦਾ ਤੇ ਰੱਬ ਪੂਜਣਾ ਬੰਦ ਕਰ ਦਿਓ, ਮੈਨੂੰ ਵੀਡੀਓ ਭੇਜ ਦਿਆ ਕਰੋ, ਮੈਂ ਆਪੇ ਆ ਕੇ ਲਾ ਲਿਆ ਕਰਾਂਗਾ।
ਬਿਲਕੁਲ ਜੀ। ਤੇ ਲਾਸਟ ਸਵਾਲ ਮੇਰਾ ਜੀ, ਜਾਂਦੇ ਜਾਂਦੇ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਲੋਕ ਆਪਣੇ ਆਪ ਨੂੰ, ਅਸੀਂ ਜਿਵੇਂ ਪਹਿਲੋਂ ਗੱਲ ਕੀਤੀ ਆ ਵੀ ਉਹ ਰੱਬ ਨਾਲ ਬਹੁਤ ਜੁੜੇ ਨੇ, ਪਰ ਅਸੀਂ ਦੇਖਿਆ ਆਏ ਦਿਨ ਇਸ ਤਰ੍ਹਾਂ ਦੀਆਂ ਬੇਅਦਬੀਆਂ ਹੁੰਦੀਆਂ ਨੇ, ਉਹ ਜਿਵੇਂ ਗੱਲ ਕਰਦੇ ਨੇ ਵੀ ਭਗਤ ਸਿੰਘ ਜੰਮੇ ਜੰਮੇ ਗਵਾਂਢੀ ਘਰ, ਉਹ ਹਿਸਾਬ ਹੋ ਗਿਆ ਵੀ ਤੁਸੀਂ ਆਵਾਜ਼ ਨਾ ਚੁੱਕੋ, ਕਿਸੇ ਹੋਰ ਨੂੰ ਚੁੱਕਣ ਦਿਓ, ਇਹ ਕੀ ਗੱਲਬਾਤ ਹੋ ਗਈ ਜੀ?
ਦੇਖੋ ਜੀ, ਲੋਕੀ ਮੈਨੂੰ ਤੇ ਅੱਜ ਦੇ ਟਾਈਮ ਤੇ ਜਿਹੜਾ ਧਰਮ ਆ ਨਾ, ਸਿਰਫ ਸੋਸ਼ਲ ਮੀਡੀਆ ਤੱਕ ਵਿਖਦਾ ਵਾ। ਮੈਂ ਐਵੇਂ ਦੇਖੋ ਕਈਆਂ ਨੂੰ ਗੁੱਸਾ ਲੱਗੂਗਾ ਮੇਰੀ ਗੱਲ ਦਾ, ਲੇਕਿਨ ਇਹ ਸੱਚਾਈ ਆ। ਸੋਸ਼ਲ ਮੀਡੀਆ ਤੇ ਹੀ ਧਰਮ ਵਿਖਣ ਦਿਆ ਵਾ, ਪ੍ਰੈਕਟੀਕਲੀ ਮੈਨੂੰ ਕਿਤੇ ਨਹੀਂ ਵਿਖਦਾ, ਕਿਉਂਕਿ ਹਰ ਥਾਂ ਤੇ ਵੱਡਾ ਛੋਟਾ, ਊਚ ਨੀਚ, ਅਮੀਰ ਗਰੀਬ ਹੋਣ ਦਿਆ ਵਾ, ਸਿਰਫ ਪੈਸਿਆਂ ਦੀ ਖੇਡ ਰਹਿ ਗਈ ਆ। ਲੇਕਿਨ ਜਿਹੜੇ ਅਸਲ 'ਚ ਧਾਰਮਿਕ ਬੰਦੇ ਹੈਗੇ ਨੇ, ਮੈਂ ਨਹੀਂ ਕਹਿੰਦਾ ਕੋਈ ਵੀ ਨਹੀਂ ਹੋਣਗੇ, ਉਹਨਾਂ ਅੱਗੇ ਹੱਥ ਜੋੜ ਬੇਨਤੀ ਆ ਕਿ ਇਹਨਾਂ ਚੀਜ਼ਾਂ ਤੋਂ ਦੂਰ ਹੋ ਕੇ, ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਅਸੀਂ ਜ਼ਮੀਨੀ ਲੈਵਲ ਤੇ ਆਪਣੇ ਧਰਮਾਂ ਵਾਸਤੇ ਕੁਝ ਕਰੀਏ, ਨਾ ਕਿ ਇਹਨਾਂ ਦੇ ਮਗਰ ਲਾ ਕੇ ਸੋਸ਼ਲ ਮੀਡੀਆ ਤੱਕ ਰਹਿ ਜਾਈਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਅੱਜ ਵਰੁਣ ਸਰੀਨ ਨੇ ਜਿਹੜਾ ਕਿ ਇੱਕ ਬੜਾ ਵੱਡਾ ਜ਼ਿੰਮੇਵਾਰੀ ਚੁੱਕੀ ਨਿਭਾਈ ਆ ਅਤੇ ਸਾਨੂੰ ਸਾਰਿਆਂ ਨੂੰ ਇਸ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ, ਨਾ ਕਿ ਇਕੱਲਾ ਵਰੁਣ ਸਰੀਨ ਨੇ ਜਿਹੜਾ ਠੇਕਾ ਲਿਆ ਵਾ। ਅਤੇ ਉਹਨੇ ਕਿਹਾ ਵੀ ਜਿੱਥੇ ਵੀ ਕਿਤੇ ਤੁਹਾਡੇ ਇਲਾਕੇ 'ਚ ਕਿਤੇ ਬੇਅਦਬੀ ਹੁੰਦੀ ਆ, ਅੱਗੇ ਆ ਕੇ ਸਾਨੂੰ ਉਹਨੂੰ ਰੋਕਣਾ ਚਾਹੀਦਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।